ਪੁੱਛਿਆ।
ਉਹ ਯਾਰ, ਉਹ ਮੇਰਾ ਆਇਆ ਵੀ ਜੜਾ ਹਿੱਲ ਗਿਆ ਮੇਰੀ ਇੰਨਾ ਖਰਚਾ।
ਸ਼ਾਇਦ ਹੀ ਕਿਸੇ ਨੇ ਬਣਾਈ ਹੋਊਗੀ ਐਦਾਂ ਦੀ ਚੀਜ਼। ਉਹ ਤਾਂ ਹੈਪੀ, ਮਿਹਨਤ ਤਾਂ ਬਹੁਤ ਲੱਗਿਆ ਉਹ ਚੀਜ਼ ਨੂੰ ਬਣਾਉਣ ਦੇ ਨਾ।
ਨਾ ਮਿਹਨਤ ਦਾ ਕੀ।
ਰੇਟ ਆ ਇੱਕ
ਐਮ ਆਰ ਪੀ ਵੀ ਲਿਖਾਇਆ ਦੀ ਯਾਰ ਮੈंने ਆ ਰਿਹਾ ਤਿੰਨ ਸੌ ਬਾਰਾਂ ਰੁਪਏ।
ਆ ਉੱਪਰ ਹੋਊਗਾ। ਤੇ ਬਾਬੇ ਸ਼ਾਮਾਂ ਹੋ ਗਈਆਂ ਤੇ ਮੈਂ ਤੇ ਹੈਪੀ ਆ ਗਏ ਰਨਿੰਗ ਕਰਨ। ਤੇ ਤੁਹਾਨੂੰ ਇੱਕ ਬਾਬੇ ਚੀਜ਼ ਦਿਖਾਉਣੀ ਆ, ਸ਼ਾਇਦ ਹੀ ਕਿਸੇ ਨੇ ਬਣਾਈ ਹੋਊਗੀ ਐਦਾਂ ਦੀ ਚੀਜ਼। ਉਹ ਸਾਡੇ ਹੈਪੀ ਨੇ ਕਰ ਦਿਖਾਇਆ ਆਪਣੇ ਇੰਡੀਆ ਦਾ ਪਹਿਲਾ, ਆਪਾਂ ਕੀ ਕਹਿ ਸਕਦੇ ਆ ਉਹਨੂੰ, ਹੈ ਓਏ ਬ్రో, ਕੀ ਕੀ ਕਹਿ ਸਕਦੇ ਆਪਾਂ ਉਹਨੂੰ?
ਆ ਆਵਿਸ਼ਕਾਰ, ਨਿਆ ਆਵਿਸ਼ਕਾਰ ਕਰਦੇ।
ਆਵਿਸ਼ਕਾਰ।
ਹਾਂ।
ਹੈਪੀ, ਮਿਹਨਤ ਤਾਂ ਬਹੁਤ ਲੱਗਿਆ ਉਹ ਚੀਜ਼ ਨੂੰ ਬਣਾਉਣ ਦੇ ਨਾ।
ਨਾ ਮਿਹਨਤ ਦਾ ਕੀ।
ਮਿਹਨਤ ਸਾਲਾ ਖੂਨ ਪਸੀਨੇ ਦੀ ਕਮਾਈ ਲੱਗੀ ਆ ਬਹੁਤ। ਖਰਚਾ ਕਿੰਨਾ ਕੁ ਆ ਗਿਆ ਹੈਪੀ ਉਹ ਚੀਜ਼ ਤੇ?
ਖਰਚਾ ਬਸ
ਹੈਂ?
ਵੀਹ ਕੁ ਮਿੰਟ।
ਨਹੀਂ, ਤੂੰ ਖਰਚਾ ਦੱਸ, ਮੈਂ ਟਾਈਮ ਤਾਂ ਪੁੱਛਿਆ ਹੀ, ਟਾਈਮ ਤਾਂ ਬਹੁਤ ਲੱਗ ਗਿਆ ਉਹ ਚੀਜ਼ ਨੂੰ ਬਣਾਉਣ ਤੇ।
ਖਰਚਾ ਇਹ ਬਸ ਅੱਧਾ ਘੰਟਾ ਆਇਆ ਆਪਣਾ।
ਲੈ ਸਾਲਾ ਫੇਰ ਅੱਧਾ ਘੰਟਾ, ਮੈਂ ਤੈਨੂੰ ਖਰਚਾ ਪੁੱਛਿਆ।
ਉਹ ਯਾਰ, ਉਹ ਮੇਰਾ ਆਇਆ ਵੀ ਜੜਾ ਹਿੱਲ ਗਿਆ ਮੇਰੀ ਇੰਨਾ ਖਰਚਾ।
ਤੇ
ਲੋਨ ਲੈਣਾ ਪਿਆ ਮੈਨੂੰ।
ਲੋਨ ਲੋਨ ਤਾਂ ਫਿਰ ਕਿਹੜੀ ਕਿਹੜੀ ਬੈਂਕ ਚੋਂ ਕਰਾਇਆ ਸੀ?
ਬਸ ਕਰਾ ਲਿਆ।
ਕੰਗਾਲ ਬੈਂਕ।
ਹਾਂ।
ਨਹੀਂ ਹੈਪੀ, ਤੇਰੇ ਦਿਮਾਗ 'ਚ ਮਤਲਬ ਉਹ ਚੀਜ਼ ਬਣਾਉਣ ਦਾ ਆਈਡੀਆ ਕਿਵੇਂ ਆਇਆ ਵੀ ਵੀ ਹਾਂ ਵੀ ਮੈਂ ਇੰਨਾ ਕੁਝ ਵੱਡਾ ਅਚੀਵ ਕਰ ਸਕਦਾ ਜ਼ਿੰਦਗੀ ਦੇ ਵਿੱਚ, ਇਹ ਕੁਝ ਵੀ ਮੈਂ ਹਾਸਲ ਕਰ
ਉਹ ਮੈਨੂੰ ਨਾ ਸਾਢੇ ਚਾਰ ਸੌ ਰੁਪਏ ਸੋਚ ਕੇ ਯਾਦ ਆ ਗਿਆ।
ਵੀ ਵੀ ਸਾਲਾ ਕਿਹੜਾ ਸਾਢੇ ਚਾਰ ਸੌ ਰੁਪਈਆ ਲਾਊਗਾ ਵੀ ਐਂ ਕੰਮ ਸਾਰ ਲੈਂਦਾ ਹੈ।
ਐਂ ਸਾਰ ਲੈਂਦਾ।
ਬਾਕੀ ਕਿਸੇ ਨੇ ਉਹ ਕਰਤਾ ਦੀ ਮੇਣਾ ਲਾਰਾ ਲਾਤਾ ਸੀ ਵੀ ਮੈਂ ਲਿਆ ਕੇ ਦਊਂਗਾ, ਹਨਾ?
ਹਾਂ, ਉਹ ਬੰਦੇ ਕਰਕੇ ਬਈ।
ਹਾਂ, ਵੀ ਵੀ ਮੈਂ ਲਿਆ ਕੇ ਦਊਂਗਾ, ਉਹ ਉਹ ਲਿਆਇਆ ਨਹੀਂ।
ਹਾਂ, ਉਹ ਬੰਦੇ ਨੇ ਮੈਨੂੰ ਇਹੋ ਜਿਹਾ ਲਾਰਾ ਲਾਇਆ।
ਹਾਂ, ਤੇ ਫਿਰ ਹੁਣ ਮੈਂ ਆਪਾਂ ਉਹ ਚੀਜ਼ ਦਿਖਾਈਏ,
ਦਿਖਾ ਦੇ।
ਇਹਦੇ ਇਹਦੇ ਟਿਊਨ ਜੀ ਲਾ ਤੇ ਬਾਬੇ ਆਹ ਚੀਜ਼ ਰਹੀ ਉਹ। ਹੈ ਵੀ ਕੀ ਕੀ ਨਾਂ ਰੱਖਿਆ ਵੈਸੇ ਬਾਬੇ ਦਾ ਹੈ?
ਇਹ ਆ ਜੀ ਸਟੈਂਡ, ਮੋਬਾਈਲ ਸਟੈਂਡ।
ਨਹੀਂ ਇਹ ਵੀ ਫੇਰ ਵੀ ਕੋਈ ਨਾਂ ਦਾ ਹੋਊਗਾ ਇਹਦਾ ਬਾਈ। ਹੈ ਵੀ ਤੇਰੇ ਕੋਲ ਖੜਾ ਯਾਰ, ਇਹ ਤੇਰੇ ਨਾਲ ਹੀ ਸੂਟ ਕਰਦਾ ਬਾਬੇ। ਹੈਪੀ, ਚੱਲ ਚੰਗੀ ਤਰ੍ਹਾਂ ਸਮਝਾ ਵੀ ਇਹਦੇ ਕੀ ਕੋਸਟ ਆਈ ਆ, ਹੈ ਵੀ ਕੀ ਕੀ।
ਇੱਕ ਤਾਂ ਇਹਦੇ ਲੱਗਿਆ ਡੰਡਾ, ਠੀਕ ਆ।
ਡੰਡਾ ਡੰਡਾ ਕਿੱਥੋਂ ਲਿਆਂਦਾ ਸੀ?
ਇਹ ਡੰਡਾ ਮੈਨੂੰ ਮਿਲਿਆ ਸੀ ਰੂੜੀ ਤੋਂ। ਆ ਐਮ ਆਰ ਪੀ ਲਿਖ ਰਿਹਾ ਤੇ ਕਿੰਨੇ ਦਾ ਦੇਖ ਉਰੇ ਆਧਾ ਇਹ ਇੰਨਾ ਪ੍ਰਾਈਸ ਲੱਗਿਆ ਇਹਦਾ, ਕਿੱਥੇ ਲਿਖਿਆ?
ਨਹੀਂ, ਅੱਛਾ ਅੱਛਾ, ਕਿੱਥੇ ਐਮ ਆਰ ਪੀ? ਇਹਦਾ ਡੇਟ ਆ ਇੱਕ
ਐਮ ਆਰ ਪੀ ਵੀ ਲਿਖਾਇਆ ਦੀ ਯਾਰ ਮੈंने ਆ ਰਿਹਾ ਤਿੰਨ ਸੌ ਬਾਰਾਂ ਰੁਪਏ ਕੋਸਟ ਆਈ ਹੈ।
ਆ ਉੱਪਰ ਹੋਊਗਾ। ਉਹ ਬਹੁਤ ਕੋਸਟਲੀ ਪੈ ਗਿਆ ਤਾਂ। ਤੇ ਆ ਮੇਖਾਂ ਮੁੱਖਾਂ ਕਿੱਥੋਂ ਲਿਆਂਦੀਆਂ ਸੀ ਬਾਈ?
ਇਹ ਤਾਂ ਫਿਰ ਮੈਨੂੰ ਚੱਕ ਲਈ ਕਿਸੇ ਦੀ।
ਅੱਛਾ, ਤੇ ਆਹ ਡੰਡਾ ਬਾਈ ਸਾਗਵਾਨ ਦਾ, ਕਿਹੜੀ ਲੱਕੜ ਹੁੰਦੀ ਆ ਉਹਦਾ ਇਹ?
ਹਾਂ, ਇਹ ਬਾਹਰੋਂ ਆਇਆ ਹੋਇਆ।
ਅੱਛਾ, ਆ ਰਾਹ ਨੀਚੇ
ਇਹ ਥੋੜੀ ਜਰ ਲੱਗ ਗਈ।
ਸਾਲੀ
<laughs>
ਨਹੀਂ ਹੈਪੀ, ਚੱਲ ਆ ਤਾਂ ਠੀਕ ਦੀ ਆ ਵੀ ਠੀਕ ਆ। ਨਹੀਂ, ਆ ਉਰੇ ਦਾ ਵੱਟਾ ਸਹੀ ਲਾ ਲੈਂਦਾ ਤੂੰ।
ਜੀ ਜਿਹਦੇ ਸਹਾਰੇ ਖੜੂਗਾ ਉਹ ਕਮਜ਼ੋਰ। ਉਹ ਮੈਂ ਪਤਾ ਕੀ ਸੀ, ਮੈਂ ਕਿਹਾ ਪਹਿਲਾਂ ਬਣਾ ਕੇ ਦੇਖਾਂ ਜੇ ਗੱਲ ਜੀ ਬਣੂਗੀ।
ਲੋਕੀ ਹਾਂ ਹੂੰ ਨਹੀਂ, ਲੋਕ ਪਤਾ ਕੀ ਕਹਿੰਦੇ ਨੇ ਵੀ ਜੜਾਂ ਕਮਜ਼ੋਰ ਹੋਣੀਆਂ ਚਾਹੀਦੀਆਂ ਨੇ ਚੀਜ਼ ਦੀਆਂ, ਚਾਹੇ ਆਪਾਂ ਕੱਲ੍ਹ ਨੂੰ ਭੱਜ ਵੀ ਰਹੇ ਹਾਂ, ਆਪਣੀਆਂ ਲੱਤਾਂ 'ਚ ਜਾਨ ਹੋਣੀ ਚਾਹੀਦੀ ਆ।
ਹੁਣ ਇਹਦਾ ਊਂ ਟੈਂਪਰੇਰੀ ਜਿਹਾ ਬਣਾਇਆ, ਨਹੀਂ ਤਾਂ ਐਨ ਮਤਲਬ ਸਿੱਧਾ ਡੰਡਾ ਲਾ ਕੇ। ਹੂੰ
ਇਹਦੀ ਭੈਣ ਚੋ ਲੱਤਾਂ 'ਚ ਜਾਨ ਨਹੀਂ ਹੈਗੀ, ਲੱਤਾਂ ਹੀ ਕਮਜ਼ੋਰ ਨੇ ਪਹਿਲਾਂ ਤੋਂ ਹੀ ਇਹਦੀਆਂ।
ਇਹਦੇ ਰੱਖ ਦਾਂਗੇ ਵਜਨ ਆਪਾਂ, ਕਿਉਂ ਡਰ ਰਹੇ ਆ?
ਵਜਨ ਰੱਖ ਕੇ ਵੀ ਕੀ ਕਰ ਲਿਆ, ਮੇਖਾਂ ਵੀ ਪੂਰੀਆਂ ਉਹਦੇ ਵਾਲੀਆਂ ਲਾ ਰਹੀਆਂ, ਸਕਰੂ ਵਾਲੀਆਂ ਹੈ।
ਇੰਨੀ ਲੰਮੀ ਮੇਖ ਆ ਇਹ, ਇੰਨੀ।
ਨਹੀਂ ਤਾਂ ਦੀ- ਇਹ ਡੰਡਾ ਬੜਾ ਸਿੱਧਾ ਲਿੱਤਾ ਹੈ ਵੀ, ਕਿੱਥੋਂ ਲਿੱਤਾ ਬਾਈ?
ਇਹ ਪਤਾ ਨਹੀਂ ਕਿੱਥੋਂ।
ਨਹੀਂ, ਕੀ ਤੈਨੂੰ ਆਈਡੀਆ ਮਤਲਬ ਕਿਵੇਂ ਆਇਆ ਵੀ ਵੀ ਮੈਂ ਇਹ ਚੀਜ਼ ਕਰ ਸਕਦਾ, ਵੀ ਇੰਨਾ ਕੁਝ ਵੱਡਾ ਮੈਂ ਬਣਾ ਸਕਦਾ ਮੈਂ ਓਏ?
ਉਹ ਮੈਨੂੰ ਐ ਸੀਗਾ, ਮੈਂ ਜਦੋਂ ਬੰਦੇ ਅੰਦਰ ਅੱਗ ਹੁੰਦੀ ਹੈ ਨਾ, ਇੱਛਾ ਚਾਹਤ ਕੁਛ ਕਰ ਦਿਖਾਉਣ ਦੀ, ਫਿਰ ਉਹ ਬੰਦਾ ਕਰ ਦਿੰਦਾ।
ਹਾਂ, ਅੱਛਾ, ਚੱਲ ਨਾ ਬਹੁਤ ਘੈਂਟ।
ਚੱਲ ਫਿਰ ਲੈ ਲਾਈਏ ਦੌੜ ਯਾਰ।
ਨਹੀਂ, ਬਹੁਤ ਘੈਂਟ ਚੀਜ਼ ਆ। ਲੈ ਹੁਣ ਆਪਾਂ ਦੌੜ ਲਾਉਣਾ।
ਮੰਨ ਲਓ
ਇੱਕ ਵਾਰੀ ਫੋਨ ਰੱਖ ਕੇ ਤਾਂ ਦਿਖਾ ਦੇ ਯਾਰ, ਆਪਣੀ ਪਬਲਿਕ ਦੇਖਣਾ ਚਾਹੁੰਦੀ ਆ ਵੀ ਕਿਹਦੇ ਲਈ ਇਹ ਕੀ ਕੰਮ ਆਊਗਾ। ਤੇ ਬਾਬੇ ਹੈਗਾ ਫੋਨ ਦਾ ਸਟੈਂਡ ਆ, ਦੇਖੋ, ਚੈੱਕ ਕਰੋ।
ਐ ਫੋਨ ਰੱਖਿਆ ਜਾਂ ਐ ਰੱਖ ਲਓ ਵੀ ਜਦੋਂ ਆਪਾਂ ਨੀਚੇ ਆ, ਬਸ ਵੀਡੀਓ ਚਲਾ ਲਈ ਔਰ ਆਪਦਾ ਲਾਈ ਗਏ ਵਰਕਆਊਟ।
ਹਾਂ ਹਾਂ, ਜਿੱਦਾਂ ਮਰਜ਼ੀ ਰੱਖ ਲਓ। ਤੇ ਅੱਗੇ ਜਿੱਦਾਂ ਹੈਪੀ ਕਈ ਵਾਰ ਇਕੱਲਾ ਹੁੰਦਾ ਰਨਿੰਗ ਤੇ ਵੀ ਨਹੀਂ, ਇਹਨੂੰ ਕੀ ਹੁੰਦਾ ਵੀ ਫੋਨ ਨੀਚੇ ਧਰਨਾ ਪੈਂਦਾ ਇਹਨੂੰ।
ਹਾਂ
ਹੁਣ ਇਹਨੇ ਜੁਗਾੜ ਲਾਤਾ, ਇਹਨੇ ਸਟੈਂਡ ਬਣਾਤਾ, ਹਾਲੇ ਪਤਾ ਨਹੀਂ ਕਾਮਯਾਬ ਹੋਊ ਪਤਾ ਨਹੀਂ ਨਾ ਹੋਊ।
ਨਾ ਯਾਰ ਸਹੀ ਤਾਂ ਹੈਗਾ।
ਅੱਛਾ, ਕੈਮਰਾ ਚਲਾ ਕੇ ਦੇਖਿਆ ਬਿਲਕੁਲ।
ਹਾਂ ਐ ਨਾ
ਅੱਛਾ ਜੀ, ਫਿਰ ਤਾਂ ਮਤਲਬ ਤਰੱਕੀਆਂ ਕਰਕੇ ਹੈਪੀ ਤੂੰ।
ਨਹੀਂ ਆ ਬਸ ਤਰੱਕੀਆਂ
ਆਪਾਂ ਵੀ ਤੀਹ ਦਿਨਾਂ ਦੇ ਵਿੱਚ ਬਹੁਤ ਤਰੱਕੀ ਪਾ ਲਈ ਇਸ ਹਿਸਾਬ ਤੇ, ਆਪਾਂ ਸਟੈਂਡ ਲੈ ਆਏ ਹੈ ਓਏ।
ਇੰਨਾ ਕੁ ਬਜਟ ਆ ਗਿਆ ਆਪਾਂ ਨੂੰ।
ਨਹੀਂ, ਉਹ ਹੋਰ ਗੱਲਾਂ ਨਹੀਂ ਗੱਲਾਂ, ਜਿਹੜਾ ਤੂੰ ਡੰਡਾ ਬਿਲਕੁਲ ਸਿੱਧਾ ਲੈ ਲੈਣਾ।
ਉਹ ਸਿੱਧਾ ਸਹੀ ਨਹੀਂ ਹੁੰਦਾ, ਇਹ ਸਹੀ ਆ ਬੁੱਗ ਬਣਾਣੀ।
ਅੱਛਾ,
ਇਹ ਹੁਣ ਐ ਅੱਗੋਂ ਐ ਵੀ ਫੋਨ ਥੋੜਾ ਹੁਣ ਲੈਵਲ ਦਾ ਐਨ ਸਿੱਧਾ ਆ।
ਹਾਂ, ਐਵੇਂ ਆ।
ਜੇ ਸਿੱਧਾ ਡੰਡਾ ਹੁੰਦਾ,
ਸਿੱਧਾ ਸਿੱਧਾ ਤਾਂ ਬਥੇਰਾ ਦਿਖ ਰਿਹਾ ਫੋਨ, ਦੇਖੀ ਟੇਢਾ ਤਾਂ ਖੜਾ।
ਜੇ ਮੇਰੀ ਗੱਲ ਸੁਣ, ਇਹ ਡੰਡਾ ਟੇਢਾ ਹੁੰਦਾ ਇਹ ਫਿਰ ਜਮੀ ਆਉਂਦਾ।
ਇੱਕ ਹੈ ਵੀ ਇੱਕ ਇੱਕ ਇਹ ਚ ਇੱਕ ਇਹ ਚ ਹੋਰ ਚੀਜ਼ ਹੋ ਸਕਦੀ, ਗੋਲੂ ਕੋਲ ਪਈ ਆ ਗੁੱਦਾ, ਜੇ ਗੁੱਦਾ ਪੈ ਜਾਏ।
ਮੇਰੇ ਕੋਲ ਵੀ ਪਈ ਆ, ਮੇਰੇ ਕੋਲ ਵੀ ਪਈ ਆ।
ਉਹ ਉਰੇ ਸਹੀ ਆ ਹਾਲੇ, ਉਰੇ ਰੱਖ ਇਹਨੂੰ ਉਰੇ ਨਾ ਉਰੇ ਆ ਦੇ।
ਆ ਉਰੇ ਵੀ ਸਹੀ ਆ, ਜਿੱਥੇ ਮਰਜ਼ੀ ਲਾ ਲਾ ਯਾਰ,
ਹੁਣ ਵੀਡੀਓ ਬਣਾਈ ਇੱਕ, ਦੇਖੀ ਚਲਾ ਕੇ ਕਿੱਦਾਂ ਦੀ ਆਊਗੀ। ਦਿਖਾਉਣਾ ਬਾਬੇ ਫਿਰ ਕਿੱਦਾਂ ਵੀਡੀਓ ਬਣਦੀ ਆ। ਦੋ ਤਿੰਨ ਸੈਕਿੰਡ ਦੀ ਬਣਾ ਦੇ, ਦੇਖਾਂ ਸਾਰਾ ਆਉਂਗਾ ਮੈਂ। ਐ ਲੋ ਦੇਖਾਂ, ਪਿੱਛੇ ਤੱਕ ਜਾਵਾਂ।
ਜਿੱਥੇ ਮਰਜ਼ੀ ਲਾ ਦੇ।
ਹਾਂ ਚੱਲ ਹੁਣ ਹੁਣ ਬਣਾ, ਕੱਢੀ ਬਾਹਰ। ਦੇਖੋ ਜੀ ਬਾਬੇ,
ਕਿਉਂ
ਸਹੀ ਆਉਂਦਾ ਹਨਾ, ਥੋੜਾ ਜਿਹਾ ਦੂਰ ਖੜਨਾ ਪੈਂਦਾ ਹਨਾ, ਨਾਲੇ ਫੋਨ ਹਿੱਲਦਾ ਵੀ ਨਹੀਂ ਹੈਗਾ।
ਹੂੰ ਜਮਾ ਵੀ ਨਹੀਂ ਬਾਈ,
ਹਾਂ ਬਿਲਕੁਲ ਓਕੇ ਰਿਪੋਰਟ।
ਸਹੀ ਆ।
ਤੇ ਜੇ ਕਿਸੇ ਨੇ ਆਰਡਰ ਆਰਡਰ ਕਰਨਾ ਹੋਇਆ ਬਾਈ ਸਾਨੂੰ ਪਹਿਲਾਂ ਸਾਡੇ ਕੋਲ ਐਡਵਾਂਸ ਪੇਮੈਂਟ ਪਹਿਲਾਂ ਸਾਨੂੰ ਦੋ ਹਜ਼ਾਰ ਰੁਪਇਆ ਕਰ ਦਿਓ।
ਡੇਢ ਸੌ ਰੁਪਈਆ ਲਏਗਾ ਪਹਿਲਾਂ ਬੁਕਿੰਗ। ਹਾਂ
ਇਹਦੇ ਕੋਸਟ ਵੀ ਮੈਨੂੰ ਲੱਗਦਾ ਰਕਮ ਰੁਕਮ ਪੰਜ ਹਜ਼ਾਰ ਚ ਤਿਆਰ ਹੋ ਜਾਊਗਾ ਹੈਪੀ ਹਨਾ।
ਹੋ ਗਈ।
ਤੇ ਦੋ ਹਜ਼ਾਰ ਪਹਿਲਾਂ ਅਸੀਂ ਐਡਵਾਂਸ ਲਵਾਂਗੇ, ਫਿਰ ਜਿਹੜਾ ਭੇਜਣ ਦਾ ਖਰਚਾ ਹੋਊਗਾ ਉਹ ਤੁਹਾਡਾ ਆਪ ਦਾ ਹੋਊਗਾ। ਕਿਉਂ ਬਾਈ, ਜਿਵੇਂ ਆਪਾਂ ਪਾਰਸਲ ਕਰਾਂਗੇ, ਜਿਹੜਾ ਦੋ ਤਿੰਨ ਸੌ ਰੁਪਇਆ ਖਰਚਾ ਹੋਊਗਾ ਉਹ ਤੁਹਾਡਾ ਹੋਊਗਾ।
ਹਾਂ ਸਹੀ ਗੱਲ।
ਤੇ ਇਹ ਸੀਗਾ ਬਾਬੇ ਅੱਜ ਦਾ ਵਲੌਗ, ਤੇ ਆਪਾਂ ਕਰਦੇ ਆ ਰਨਿੰਗ ਸਟਾਰਟ ਹੁਣ।
ਆਪਾਂ ਖੇਤ ਆਏ ਆ ਰੋਟੀ ਲੈ ਕੇ, ਹਲੋ, ਤੇ ਸਪਰੇਅ ਕਰਵਾਈ ਜਾਂਦੇ ਆਪਾਂ, ਜਿਹੜੀ ਆਪਾਂ ਛੱਬੀ ਲਾਈ ਸੀਗੀ ਲੇਟ ਮੱਕੀ ਵਾਲਿਆਂ 'ਚ, ਤੇ ਸਪਰੇਅ ਕਰਵਾਈ ਜਾਂਦੇ ਆ। ਤੇ ਮੈਂ ਲੈ ਕੇ ਆਇਆ ਰੋਟੀ। ਤੇ ਆਪਣੀ ਛੱਬੀ ਆ ਦੇਖੋ ਥੋੜੀ ਥੋੜੀ ਨਿਸਰਨ ਲੱਗ ਰਹੀ ਆ। ਆਹ ਇਹ ਆਪਣੇ ਖੇਤ ਨੇ, ਆ ਬਾਈ ਕਿਸੇ ਹੋਰ ਦੇ ਨੇ। ਤੇ ਆਹ ਛੱਬੀ ਆ ਆਪਣੀ, ਆ ਦੇਖੋ ਆ ਬੁੱਝਾ ਕੀਤਾ ਹੋਇਆ ਨੇ, ਆ ਦੇਖੋ ਥੋੜੀ ਥੋੜੀ ਨਿਸਰੀ ਹੋਈ ਆ। ਤੇ ਦਿਖਾਉਣਾ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ। ਡੈਡੀ ਉਧਰ ਬਾਈਆਂ ਕੋਲ।
ਜੁੜ ਰਹੀ ਇਹਨੂੰ ਕੱਲੀ ਕੱਲੀ ਤੋਂ ਕਰ ਦੇ।
ਕੱਲੀ ਆ ਮਹਾਰਾਜ।
ਔਰ ਖੜਾ
ਫੜ ਫਿਰ। ਮੈਨੂੰ ਲਗਾ ਦੋ। ਓਏ ਕੱਲੀਆਂ ਕੱਲੀਆਂ ਮਹਾਰਾਜ, ਤੈ ਹੋ ਗਈਆਂ।
ਕੱਲੀ ਕੱਲੀ ਹੈ। ਮੈਂ ਦੇ ਰੋਟੀ।
ਤੇ ਲਓ ਬਾਬਿਓ, ਰੋਟੀ ਰੋਟੀ ਖਾ ਲਈ ਤੇ ਮੈਂ ਟਿਫਨ ਵੀ ਲੈ ਲਿਆ ਤੇ ਚੱਲਦੇ ਆ ਘਰੇ। ਸਪਰੇਅ ਕਰੀ ਜਾਂਦੇ ਨੇ। ਆ ਆਪਣੀ ਛੱਬੀ ਆ, ਆ ਇੱਧਰ ਆਪਣੀ ਚੌਦਾਂ, ਚੌਦਾਂ ਦੇਖੋ, ਚੌਦਾਂ ਵੀ ਨਿਸਰ ਗਈ ਵੈਸੇ।